ਹੋਰ ਕਰਮਚਾਰੀ ਯੂਨੀਅਨ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਪੰਜਾਬ ਏਡਡ ਸਕੂਲ ਟੀਚਰਜ਼ ਤੇ ਹੋਰ ਕਰਮਚਾਰੀ ਯੂਨੀਅਨ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! 8 ਮਹੀਨੇ ਤੋਂ ਤਨਖਾਹਾਂ ਰੋਕ ਕੇ ਬੈਠੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਦੇ ਕੋਨੇ-ਕੋਨੇ ਤੋਂ ਆਏ ਏਡਡ ਸਕੂਲਾਂ ਦੇ ਯੋਧਿਓ, ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ ਕਿ ਪਿਛਲੇ 8 ਏਡਡ ਸਕੂਲ, ਇਹਨਾਂ ਦਾ ਸਟਾਫ ਜਦੋਂ 1967 ਦਾ ਗ੍ਰਾਂਟ ਇਨ ਏਡ ਸਕੀਮ ਚ ਆਇਆ, ਪਹਿਲੀ ਵਾਰ ਆ ਵੀ ਐਡੀ ਨਿਕੰਮੀ ਸਰਕਾਰ ਆਈ ਆ ਵੀ ਸਿੱਖਿਆ ਸਿਸਟਮ ਦੇ ਵਿੱਚ 1.75 ਲੱਖ ਬੱਚਿਆਂ ਨੂੰ ਪੜ੍ਹਾਉਣ ਵਾਲੇ ਏਡਡ ਸਕੂਲਾਂ ਦੇ ਅਧਿਆਪਕ ਤੇ ਬਾਕੀ ਸਟਾਫ 8 ਮਹੀਨੇ ਤੋਂ ਬਿਨਾਂ ਤਨਖਾਹਾਂ ਤੋਂ ਭੁੱਖਿਆ ਮਾਰਿਆ ਇਹ ਸਰਕਾਰ ਨੇ। ਮੈਂ ਪੁੱਛਣਾ ਚਾਹੁੰਦਾ ਕੇਜਰੀਵਾਲ ਸਾਹਿਬ ਨੂੰ, ਸਿਸੋਦੀਆ ਜੀ ਨੂੰ, ਮੁੱਖ ਮੰਤਰੀ ਪੰਜਾਬ, ਖਜ਼ਾਨਾ ਮੰਤਰੀ ਤੇ ਸਿੱਖਿਆ ਮੰਤਰੀ ਨੂੰ, ਉਹ ਤੁਸੀਂ ਕਿਹੜੀ ਸਿੱਖਿਆ ਕ੍ਰਾਂਤੀ ਦੇ ਦਾਅਵੇ ਕਰ ਰਹੇ ਹੋ? 1.75 ਲੱਖ ਬੱਚਿਆਂ ਨੂੰ ਪੜ੍ਹਾਉਣ ਵਾਲੇ ਆ ਬੈਠੇ 8 ਮਹੀਨੇ ਦੇ ਭੁੱਖੇ, ਤੁਸੀਂ ਭੁੱਖੇ ਮਾਰਤੇ। ਦੀਵਾਲੀ ਵੀ ਸਾਡੀ ਕਾਲੀ ਲੰਘ ਗਈ, ਸਾਰੇ ਤਿਉਹਾਰ ਸੁੱਕੇ ਲੰਘ ਗਏ, ਬੈਂਕਾਂ ਦੀਆਂ ਕਿਸ਼ਤਾਂ ਟੁੱਟ ਗਈਆਂ, ਬੈਂਕਾਂ ਵਾਲੇ ਸਾਡੇ ਅਧਿਆਪਕਾਂ ਨੂੰ ਜਲੀਲ ਕਰ ਰਹੇ ਆ। ਮੈਂ ਪੁੱਛਣਾ ਚਾਹੁੰਦਾ, ਇਹ ਕ੍ਰਾਂਤੀ ਕਿਵੇਂ ਆਊ ਮਾਨ ਸਾਹਿਬ? ਕ੍ਰਾਂਤੀ ਲਿਆਉਣ ਵਾਲੇ ਭੁੱਖੇ ਬੈਠੇ ਆ। ਇਸ ਕਰਕੇ ਝੂਠੇ ਦਾਅਵੇ ਕਰਨੇ ਛੱਡ ਦਿਓ, ਝੂਠੇ ਦਾਅਵੇ ਬੰਦ ਕਰ ਦਿਓ ਤੇ ਏਡਡ ਸਕੂਲਾਂ ਦੀ 8 ਮਹੀਨੇ ਦੀ ਤਨਖਾਹ, ਜੇ ਧਿਆਨ ਦਿਓ ਸਾਰੇ, ਹਲੇ ਦੇਖੋ ਕਾਫਲਾ ਪਿੱਛੋਂ ਆ ਰਿਹਾ। ਮੈਂ ਸਿਜਦਾ ਕਰਨਾ ਸਾਡੀ ਪੈਨਸ਼ਨਰ ਯੂਨੀਅਨ ਤੇ ਮੈਨੇਜਮੈਂਟ ਐਸੋਸੀਏਸ਼ਨ ਨੂੰ, ਜਿਹੜੇ ਸਾਡੇ ਨਾਲ ਚਟਾਨ ਵਾਂਗ ਖੜੇ ਆ। ਪੈਨਸ਼ਨਰ ਐਸੋਸੀਏਸ਼ਨ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸਾਡੇ ਸੀਨੀਅਰ ਸਾਥੀ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸਾਥੀਓ, ਅਗਲਾ ਜਿਹੜਾ ਪ੍ਰੋਗਰਾਮ ਆ, ਮੈਂ ਭਗਵੰਤ ਮਾਨ ਦੀ ਸਰਕਾਰ ਨੂੰ, ਉਹ ਮਾਨ ਸਾਹਿਬ, ਜੇਲ੍ਹਾਂ ਦੇ ਵਿੱਚ ਰੋਟੀਆਂ ਦਾ ਪ੍ਰਬੰਧ ਕਰ ਲਓ। ਜੇ ਤੁਹਾਨੂੰ ਭੁਲੇਖਾ ਵੀ ਆਹ ਝੂਠੇ ਦਾਅਵੇ ਕਰਦੇ ਆ, ਤਾਂ ਉਹ ਜਿਹੜਾ ਆਪਣੇ ਆਪ ਨੂੰ ਮਹਾਰਾਜਾ ਕਹਾਉਣਾ ਸੀ ਕੈਪਟਨ ਅਮਰਿੰਦਰ ਸਿੰਘ, ਉਹਨੂੰ ਪੁੱਛ ਲਿਓ ਜਾ ਕੇ ਵੀ 2003 ਦੇ ਵਿੱਚ, 2006 ਚ ਕਿਵੇਂ ਜੇਲ੍ਹਾਂ ਭਰ ਕੇ ਉਹਦੀਆਂ ਗੋਡੜੀਆਂ ਲਵਾਈਆਂ ਏਡਡ ਸਕੂਲਾਂ ਵਾਲਿਆਂ ਨੇ। ਜਿਹੜਾ ਏਡਡ ਸਕੂਲਾਂ ਨਾਲ ਖਿਆ, ਉਹਦਾ ਕੱਖ ਨਾ ਰਿਹਾ। ਜਿਹੜਾ ਏਡਡ ਸਕੂਲਾਂ ਨਾਲ ਖਾਊ, ਉਹਦਾ ਕੱਖ ਨਾ ਰਹੂ। ਇੱਕ ਇੱਕ ਸਾਥੀ ਤਿਆਰ ਹੋ ਜਾਓ, ਆਪਣੇ ਪਰਿਵਾਰਾਂ ਸਮੇਤ 7 ਤਰੀਕ ਨੂੰ ਦਿਖਾ ਦਿਆਂਗੇ ਇਸ ਅੰਨ੍ਹੀ ਬੋਲੀ ਸਰਕਾਰ ਨੂੰ। ਮੈਂ ਦੱਸਣਾ ਚਾਹੁੰਦਾ, ਖਜ਼ਾਨਾ ਮੰਤਰੀ ਨੂੰ ਅਸੀਂ ਤਿੰਨ ਵਾਰੀ ਮਿਲ ਲਏ। ਸਾਡੇ ਸਾਹਮਣੇ ਖਜ਼ਾਨਾ ਮੰਤਰੀ ਨੇ ਫੋਨ ਕੀਤਾ ਆਪਣੇ ਅਫਸਰਾਂ ਨੂੰ। ਹੁਣ ਜਾਂ ਤਾਂ ਮੰਤਰੀ ਸਾਹਿਬ
ਤੇ ਸਾਡੀ ਪ੍ਰੈਸ ਦੀ ਟੀਮ ਤਰਨਤਾਰਨ ਪਹੁੰਚੀ ਹੈ ਤੇ ਇੱਥੇ ਜਿਹੜੇ ਪੰਜਾਬ ਰਾਜ ਸਰਕਾਰੀ ਸਹਾਇਤਾ ਪ੍ਰਾਪਤ ਸਕੂਲ ਅਧਿਆਪਕ ਹੈ, ਜਿਨ੍ਹਾਂ ਵੱਲੋਂ ਅੱਜ ਬਹੁਤ ਵੱਡੇ ਪੱਧਰ ਤੇ ਰੋਸ ਮੁਜ਼ਾਹਰਾ ਕੀਤਾ ਗਿਆ, ਜਿਹੜਾ ਆਮ ਪਾਰਟੀ ਦੇ ਮੁੱਖ ਦਫ਼ਤਰ ਦੇ ਸਾਹਮਣੇ। ਆਓ ਅਸੀਂ ਗੱਲ ਕਰਦੇ ਹਾਂ। ਤੁਹਾਡਾ ਸ਼ੁਭ ਨਾਮ ਕੀ ਸਰ ਜੀ?
ਮੈਂ ਗੁਰਚਰਨ ਸਿੰਘ ਚਾਹਲ, ਮੇਰੇ ਨਾਲ ਗੁਰਮੀਤ ਸਿੰਘ ਜੀ ਮਦਨੀਪੁਰ ਸੂਬੇ ਦੇ ਪ੍ਰਧਾਨ। ਅੱਜ ਪੂਰੇ ਪੰਜਾਬ ਦੇ ਏਡਡ ਸਕੂਲਾਂ ਦੇ ਕਰਮਚਾਰੀਆਂ ਤੇ ਪੈਨਸ਼ਨਰਾਂ ਤੇ ਮੈਨੇਜਮੈਂਟ ਦੇ ਸਾਥੀਆਂ ਨੇ ਜੋ ਏਡਡ ਸਕੂਲਾਂ ਦੇ ਕਰਮਚਾਰੀਆਂ ਨੂੰ ਪਿਛਲੇ 8 ਮਹੀਨੇ ਤੋਂ ਤਨਖਾਹ ਨਹੀਂ ਮਿਲੀ, ਉਹਦੇ ਖਿਲਾਫ ਤਰਨਤਾਰਨ ਦੀ ਪਵਿੱਤਰ ਧਰਤੀ ਤੇ ਸੜਕਾਂ ਤੇ ਅੱਗ ਮਚਾ ਕੇ ਦੇਣ ਵਾਲਾ ਮੁਜ਼ਾਹਰਾ ਕੀਤਾ ਹੈ। ਅਸੀਂ ਭੁੱਖੇ ਸੀਗੇ, 8 ਮਹੀਨੇ ਹੋ ਗਏ ਤਨਖਾਹ ਨਹੀਂ ਮਿਲੀ, ਇਸ ਕਰਕੇ ਸਾਰੇ ਨੰਗੇ ਧੜ ਇਹ ਜਿਹੜਾ ਸੜਕਾਂ ਤੇ ਰੋਸ ਮੁਜ਼ਾਹਰਾ ਕੀਤਾ ਹੈ। ਅਸੀਂ ਹਰਮੀਤ ਸਿੰਘ ਸੰਧੂ ਨੂੰ ਇੱਕ ਹਫ਼ਤਾ ਪਹਿਲਾਂ ਮਿਲੇ ਸੀ, ਉਹਨੂੰ ਦੱਸ ਦਿੱਤਾ ਸੀ ਵੀ ਜੇ ਸਾਡੀਆਂ ਤਨਖਾਹਾਂ ਜਾਰੀ ਨਾ ਹੋਈਆਂ ਤੇ ਤਰਨਤਾਰਨ ਦੀਆਂ ਸੜਕਾਂ ਤੇ ਅੱਗ ਮਚਾ ਦਿਆਂਗੇ। ਹੁਣ ਪ੍ਰਧਾਨ ਜੀ ਨੇ ਐਲਾਨ ਕੀਤਾ ਹੈ, 7 ਤਰੀਕ ਨੂੰ ਜੇ ਸਾਡੀਆਂ ਤਨਖਾਹਾਂ ਜਾਰੀ ਨਾ ਹੋਈਆਂ 7 ਤਰੀਕ ਤੱਕ, ਅਸੀਂ ਹਜ਼ਾਰਾਂ ਕਰਮਚਾਰੀ, ਪੈਨਸ਼ਨਰ, ਮੈਨੇਜਮੈਂਟਾਂ ਦੇ ਅਧਿਕਾਰੀ ਅਸੀਂ ਇੱਥੇ ਮਤਲਬ ਡੀਸੀ ਦਫ਼ਤਰ ਜੇਲ੍ਹਾਂ ਭਰਨ ਵਾਸਤੇ ਸਰਕਾਰ ਨੂੰ ਮਜਬੂਰ ਕਰ ਦਿਆਂਗੇ। ਇਹ ਸਾਰੀ ਜ਼ਿੰਮੇਵਾਰੀ ਸਰਕਾਰ ਦੀ ਹੋਏਗੀ। ਜੇ ਫਿਰ ਵੀ ਹਠ ਧਰਮੀ ਰੱਖੀ, ਆਉਣ ਵਾਲੇ ਦਿਨਾਂ 'ਚ ਪੰਜਾਬ ਦੀਆਂ ਸੜਕਾਂ ਤੇ ਕਿਸੇ ਵੀ ਮੰਤਰੀ ਸੰਤਰੀ ਨੂੰ ਨਹੀਂ ਵੜਨ ਦਿੱਤਾ ਜਾਊਗਾ। ਪੰਜਾਬ ਦੀਆਂ ਸੜਕਾਂ ਤੇ ਅੱਗ ਮਚਾ ਦਿਆਂਗੇ ਜੇ ਸਾਡੀਆਂ ਤਨਖਾਹਾਂ ਜਾਰੀ ਨਾ ਕੀਤੀਆਂ।
ਇੱਕ ਪ੍ਰਧਾਨ ਜੀ ਦੱਸੋ, ਜੇ ਅਗਰ ਜਿਹੜੀ ਸਰਕਾਰ ਆ, ਆਪਣੇ ਜਿਹੜੀ ਅਸੈਂਬਲੀ ਦੇ ਜਾਂਦੇ ਆ, ਵਿਧਾਨ ਸਭਾ ਜਾਂ ਲੋਕ ਸਭਾ ਵਿੱਚ ਆਪੇ ਹੀ ਤਨਖਾਹਾਂ ਵਧਾ ਲੈਂਦੇ ਆ, ਪਰ ਜੋ ਮੁਲਾਜ਼ਮ ਆ, ਜੋ ਔਨ ਡਿਊਟੀ ਹੁੰਦੇ ਆ, ਇਹਨਾਂ ਦੀ ਤਨਖਾਹ ਦੇ ਜੋ ਕਿਉਂ ਕਰਨੀ ਕਿਸ ਤਰ੍ਹਾਂ ਦੇ?
ਵੇਖੋ, ਇਹ ਚੋਰਾਂ ਦਾ ਟੋਲਾ ਹੈ। ਸਾਰੀ ਬਿਊਰੋਕ੍ਰੇਸੀ, ਸਾਰੀ ਮਿਨਿਸਟਰੀ, ਸਾਰੇ ਪੋਲੀਟੀਕਲ ਲੋਕ, ਇਹ ਸਾਰੇ ਚੋਰ ਇਕੱਠੇ ਕੀਤੇ ਆ। ਇਹਨਾਂ ਨੇ ਪੰਜਾਬ ਨੂੰ ਉਜਾੜ ਦਿੱਤਾ, ਪੰਜਾਬ ਤੇ ਅਰਬਾਂ ਰੁਪਈਏ ਦਾ ਹੋਰ ਬੋਝ ਪਾ ਦਿੱਤਾ। ਕੱਲੇ ਮੁਲਾਜ਼ਮਾਂ ਨੂੰ ਛੱਡੋ, ਮਜ਼ਦੂਰ ਵਰਗ, ਹੋਰ ਦੁਕਾਨਦਾਰ, ਸਭ ਦਾ ਰਗੜਾ ਬੰਨ੍ਹ ਦਿੱਤਾ। ਜ਼ਮੀਨਾਂ ਨੂੰ ਪੈ ਗਏ। ਜੇ ਕਿਸਾਨ ਇਹਨਾਂ ਦੇ ਗਲ ਤੇ ਅੰਗੂਠਾ ਨਾ ਦਿੰਦੇ ਤੇ ਪੰਜਾਬ ਦੀਆਂ ਜ਼ਮੀਨਾਂ ਵੀ ਖੋਹ ਗਏ ਸੀ। ਹੁਣ ਇਹ ਪੰਚਾਇਤੀ ਜ਼ਮੀਨਾਂ ਵੇਚਣ ਲੱਗੇ ਆ। ਇਹਨਾਂ ਤੋਂ ਕਿਨਾਰਾ ਕਰਨ ਦੀ ਲੋੜ ਹੈ, ਇਹਨਾਂ ਨੂੰ ਸੜਕੇ ਸੜਕ ਭਜਾਉਣ ਦੀ ਲੋੜ ਹੈ, ਤਾਂ ਪੰਜਾਬ ਬਚੇਗਾ।
ਪ੍ਰਧਾਨ ਜੀ, ਜਦੋਂ ਇਹ ਸੱਤਾ 'ਚ ਆਈ ਸੀ, ਇਹਨਾਂ ਕਈ ਵਾਅਦੇ ਕੀਤੇ ਸੀ, ਪਰ ਆਪਾਂ ਕਿਉਂ ਆਪਣਾ ਮਤਦਾਨ ਕਿਉਂ ਕੀਤਾ ਇਹਨਾਂ ਦੇ ਹੱਕ 'ਚ?
ਦੇਖੋ, ਗੱਲ ਇਸ ਤਰ੍ਹਾਂ ਹੈ, ਆਦਮੀ ਗਲਤੀ ਦਾ ਪੁਤਲਾ ਹੈ। ਤੁਸਾਂ ਵੀ ਕੀਤਾ ਹੈ, ਅਸੀਂ ਵੀ ਕੀਤਾ ਹੈ। ਗਲਤੀ ਕਰ ਗਏ, ਹੁਣ ਲੋਕੀ ਭਵਿੱਖ 'ਚ ਪਛਤਾ ਰਹੇ ਆ। ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਨੂੰ ਸਬਕ ਸਿਖਾ ਦੇਣਗੇ ਲੋਕ।
ਤੇ 27 ਦੇ ਆ ਜਿਹੜੀ ਆ ਰਹੀਆਂ ਇਲੈਕਸ਼ਨ 27 ਦੇ ਵਿੱਚ ਕੀ ਇਹਨਾਂ ਦਾ ਅਸਰ ਹੋਏਗਾ ਜੀ?
ਇਹਨਾਂ ਨੂੰ ਵਾਣੋ ਵਾਣੀ ਜ਼ਿਮੀਂਦਾਰਾਂ ਨੇ ਭਜਾਉਣਾ, ਪਿੰਡਾਂ 'ਚ ਵੜਨ ਨਹੀਂ ਦੇਣਾ, ਮੁਲਾਜ਼ਮਾਂ ਨੇ ਸੜਕਾਂ ਦੇ ਉੱਤੇ ਅੱਗ ਮਚਾ ਦੇਣੀ ਆ। ਇਹਨਾਂ ਦਾ ਕਿਤੇ ਜੀਣਾ ਦੁੱਭਰ ਕਰ ਦੂਗੀ ਪੰਜਾਬ ਦੀ ਜਨਤਾ।
ਤੁਸੀਂ ਦੇਖਿਆ ਅੱਜ ਜਿਹੜੇ 8 ਮਹੀਨੇ ਤੋਂ ਤਨਖਾਹ ਨਹੀਂ ਮਿਲ ਰਹੀ ਤੇ ਉਹਨਾਂ ਦੇ ਪਰਿਵਾਰ ਦਾ ਗੁਜ਼ਾਰਾ ਕਿਸ ਤਰ੍ਹਾਂ ਹੋ ਰਿਹਾ। ਅੱਜ ਦੁਖੀ ਹੋ ਗਏ ਜਿਹੜੇ ਟੀਚਰ ਸਾਹਿਬਾਨ ਆ, ਅੱਜ ਆ ਕੇ ਆਪਣਾ ਰੋਸ ਮੁਜ਼ਾਹਰਾ ਕੀਤਾ ਆਮ ਪਾਰਟੀ ਦੇ ਮੁੱਖ ਦਫ਼ਤਰ ਅੱਗੇ। ਔਰ ਇਹਨਾਂ ਦਾ ਇਹ ਵੀ ਦਾਅਵਾ ਵੀ ਅਗਰ ਜੇ ਸਾਡੀ ਇਹ ਜਿਹੜੀ ਹੱਕੀ ਮੰਗਾਂ ਨਾ ਮੰਨੀਆਂ ਗਈਆਂ ਤਾਂ 27 ਦੇ ਵਿੱਚ ਇਹਨਾਂ ਦਾ ਉਹ ਹਸ਼ਰ ਕੀਤਾ ਜਾਏਗਾ ਕਿ ਇਤਿਹਾਸ ਜਿਹੜਾ ਉਹ ਇਹਨਾਂ ਦਾ ਜੱਗ ਜ਼ਾਹਿਰ ਦੇਖੇਗਾ। ਜਿਹਦੇ ਵਿੱਚ ਦਲਬੀਰ ਸਿੰਘ ਦਾ ਪਰਮਜੀਤ ਸਿੰਘ।